ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿੱਥੇ ਕਿ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਸਿੰਗਰ ਤੇ ਐਕਟਰ sharry mann ਬਾਰੇ। ਕਿਸ ਤਰ੍ਹਾਂ ਇਹਨਾਂ ਨੇ ਗਾਇਕੀ ਦੇ ਵਿੱਚ ਪੈਰ ਰੱਖਿਆ, ਕਿਸ ਤਰ੍ਹਾਂ ਇਹਨਾਂ ਦੀ ਪੜ੍ਹਾਈ ਲਿਖਾਈ ਬਾਰੇ ਸਾਰਾ ਕੁਝ, ਇਹਨਾਂ ਦੇ ਮਾਤਾ ਪਿਤਾ ਬਾਰੇ, ਪਰਿਵਾਰ ਬਾਰੇ, ਇਹਨਾਂ ਦੀ ਸਾਰੀ ਜੀਵਨ ਕਥਾ ਜਿਹੜੀ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਨ ਨੂੰ ਤੇ ਦੇਖਣ ਨੂੰ ਮਿਲੂਗੀ। ਸਾਰਿਆਂ ਤੋਂ ਪਹਿਲਾਂ ਗੱਲ ਕਰ ਦਿਆਂਗੇ sharry mann ਦਾ ਜਨਮ। sharry mann ਦਾ ਜਨਮ ਤੇਰ੍ਹਾਂ ਦਸੰਬਰ ਉੱਨੀ ਸੌ ਬਿਆਸੀ ਨੂੰ ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਦੇ ਵਿੱਚ ਹੋਇਆ ਅਤੇ ਇਹਨਾਂ ਦੇ ਮਾਤਾ ਪਿਤਾ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਭਰਾ ਅਤੇ ਇੱਕ ਇਹਨਾਂ ਦੀ ਭੈਣ ਹੈਗੀ ਅਤੇ ਇਹਨਾਂ ਦਾ ਜਿਹੜਾ ਵਿਆਹ ਗਾ ਉਹ ਹੋ ਚੁੱਕਿਆ ਗਾ। ਇੱਦੂ ਇੱਦੂ ਬਾਅਦ ਇਹਨਾਂ ਦੀ ਜਿਹੜੀ ਸਕੂਲ ਦੀ ਸਾਰੀ ਪੜ੍ਹਾਈ ਸੀਗੀ, ਉਹ ਜਿਹੜੀ ਕਿ ਇਹਨਾਂ ਦੇ ਪਿਤਾ ਸੀਗੇ ਉਹ ਇੱਕ ਮੋਹਾਲੀ ਦੇ ਵਿੱਚ ਜੋਬ ਕਰਦੇ ਸੀਗੇ ਉਸ ਸਮੇਂ। ਇਸ ਕਰਕੇ ਇਹਨਾਂ ਦਾ ਜਿਹੜਾ ਜੀਵਨ ਸੀਗਾ ਉਹ ਜ਼ਿਆਦਾਤਰ ਮੋਹਾਲੀ ਦੇ ਵਿੱਚ ਹੀ ਲੰਘਿਆ ਗਾ, ਬੀਤਿਆ ਗਾ। ਅਤੇ ਜਦੋਂ sharry mann ਉੱਥੋਂ ਆਪਦੇ ਸਕੂਲ ਦੇ ਵਿੱਚ ਦਸਵੀਂ ਤੱਕ ਦੀ ਪੜ੍ਹਾਈ ਕਰੀ, ਜਿਹੜੀ ਕਿ ਇਹਨਾਂ ਦੀ ਇੱਕ ਮੈਡਮ ਹੁੰਦੀ ਸੀਗੀ, ਜਿਹੜੀ ਕਿ ਜਿਵੇਂ ਕਿ ਮਤਲਬ ਇਹਨਾਂ ਦਾ ਜਿਹੜਾ ਪੱਕਾ ਨਾਂ ਸੀਗਾ ਉਹ ਸੁਰਿੰਦਰ ਸਿੰਘ ਮਾਨ ਸੀਗਾ, ਅਤੇ ਉਹ ਮੈਡਮ ਹੁੰਦੀ ਸੀ ਜਿਹੜੀ ਉਹ ਜਵਾਕਾਂ ਦੇ ਜਿਹੜੇ ਬੱਚਿਆਂ ਦੇ ਹੁੰਦੇ ਮਤਲਬ ਵੱਡੇ ਨਾਂ ਹੁੰਦੇ ਸੀਗੇ, ਉਹਨਾਂ ਨੂੰ ਉਹ ਸ਼ੋਰਟ ਕਰ ਦਿੰਦੀ ਸੀਗੀ। ਇਸ ਲਈ ਉਹ ਮੈਡਮ ਨੇ ਇਹਨਾਂ ਦਾ ਨਾਂ ਸ਼ੈਰੀ ਰੱਖ ਦਿੱਤਾ ਅਤੇ ਉਸ ਉਸ ਤੋਂ ਬਾਅਦ ਇਹਨਾਂ ਦਾ ਨਾਂ sharry mann ਪੱਕ ਗਿਆ, ਜਿਹੜਾ ਕਿ ਮਸ਼ਹੂਰ ਹੋ ਗਿਆ। ਇਹ ਤੋਂ ਬਾਅਦ ਇਹਨਾਂ ਨੇ ਆਪਦੀ ਜਿਹੜੀ ਕਿ ਬਾਰ੍ਹਵੀਂ ਦੀ ਪੜ੍ਹਾਈ ਤੀ ਉਹ ਇਹਨਾਂ ਨੇ ਚੰਡੀਗੜ੍ਹ ਤੋਂ ਪ੍ਰਾਪਤ ਕਰੀ। ਇਹ ਤੋਂ ਬਾਅਦ ਇਹ ਗਿਆਰ੍ਹਵੀਂ, ਦਸਵੀਂ, ਬਾਰ੍ਹਵੀਂ ਦੀ ਪੜ੍ਹਾਈ ਕਰਨ ਪੂਰੀ ਕਰਨ ਤੋਂ ਬਾਅਦ sharry mann ਨੇ ਕਾਲਜ ਦੇ ਵਿੱਚ ਦਾਖਲਾ ਲਿਆ ਅਤੇ ਕਾਲਜ ਦੀ ਪੜ੍ਹਾਈ ਜਦੋਂ ਚੱਲ ਰਹੀ ਹੁੰਦੀ ਸੀ ਸਕੂਲ ਦੇ ਵਿੱਚ, ਇਹ ਗਾਣੇ ਲਿਖਦੇ ਰਹਿੰਦੇ, ਗਾਉਂਦੇ ਰਹਿੰਦੇ ਅਤੇ ਜਿਹੜੇ ਗਾਣੇ ਇਹ ਲਿਖਦੇ ਗਾਉਂਦੇ ਹੁੰਦੇ ਸੀਗੇ, ਉਸ ਸਮੇਂ ਦੇ ਵਿੱਚ sharry mann ਨੇ ਆਪਦਾ ਯੂਟਿਊਬ ਉੱਪਰ ਇੱਕ ਚੈਨਲ ਬਣਾਇਆ ਹੋਇਆ ਸੀਗਾ। ਉਸ ਯੂਟਿਊਬ ਚੈਨਲ ਉੱਪਰ sharry mann ਆਪਣੇ ਦੋਸਤ ਮਿੱਤਰਾਂ ਦੇ ਵਿੱਚ ਬਹਿ ਕੇ ਜਿਹੜੇ ਗਾਣੇ ਸੀਗੇ ਉਹ ਗਾਉਂਦੇ ਰਹਿੰਦੇ ਅਤੇ ਉਹਨਾਂ ਦੀ ਵੀਡੀਓ ਬਣਾ ਕੇ ਯੂਟਿਊਬ ਉੱਪਰ ਅਪਲੋਡ ਕਰਦੇ ਰਹਿੰਦੇ ਸੀਗੇ। ਇਹਨਾਂ ਨੂੰ ਇੱਕ ਸ਼ੌਂਕ ਸੀਗਾ ਉਸ ਸਮੇਂ ਦੇ ਵਿੱਚ। ਇਹ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਦਬਲ ਉਦੋਂ ਬਦਲਾਵ ਆਇਆ ਜਦੋਂ ਦੋ ਹਜ਼ਾਰ ਦਸ ਦੇ ਵਿੱਚ sharry mann ਨੇ ਯਾਰ ਅਣਮੁੱਲੇ ਗਾਣਾ ਜਿਹੜਾ ਕਿ ਲਿਖ ਕੇ ਅਤੇ ਆਪਣੇ ਗਾਣ ਦੋਸਤਾਂ ਦੇ ਵਿੱਚ ਬੈਠ ਕੇ ਗਾਣੇ ਨੂੰ ਰਿਕਾਰਡ ਕਰਕੇ ਯੂਟਿਊਬ ਉੱਪਰ ਪਾ ਦਿੱਤਾ ਅਤੇ ਇਹ ਜਿਹੜਾ ਗਾਣਾ ਸੀਗਾ ਇਹ ਯੂਟਿਊਬ ਉੱਪਰ ਗਾਣਾ ਅੱਗ ਦੇ ਵਾਂਗੂ ਫੈਲ ਗਿਆ ਅਤੇ ਰਾਤੋਂ ਰਾਤ ਜਿਹੜਾ ਸੀ ਗਾਣਾ ਵਾਇਰਲ ਹੋ ਗਿਆ। ਇਹ ਤੋਂ ਬਾਅਦ sharry mann ਦਾ ਇੱਕ ਨਾਂ ਸੀਗਾ ਜਿਹੜਾ ਬਣ ਗਿਆ। ਫਿਰ sharry mann ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਸਾਲ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦੀ ਇੱਕ ਕੈਸਟ ਆਈ ਯਾਰ ਅਣਮੁੱਲੇ, ਜਿਹਦੇ ਵਿੱਚ ਕਿ ਚੌਦਾਂ ਗਾਣੇ ਸੀਗੇ। ਇਹ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦੀ ਕੈਸਟ ਆਈ ਮੇਰੀ ਬੇਬੇ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇਹਨਾਂ ਦੀ ਕੈਸਟ ਆਈ, ਜਿਹੜੀ ਕਿ ਬਹੁਤ ਹੀ ਸੁਪਰ ਹਿੱਟ ਰਹੀ। ਇਹ ਵੀ ਬਹੁਤ ਹੀ ਜਿਹੜੇ ਮਤਲਬ ਕਿ ਇਹਦੇ ਇੱਕ ਹੋਰ ਕੈਸਟ ਆਈ ਸੀਗੀ, ਜਿਹੜੀ ਕਿ ਜਿਨ੍ਹਾਂ ਦੇ ਵਿੱਚ ਮੈਨੇ ਇਹਨਾਂ ਨੇ ਦੋ ਤਿੰਨ ਐਲਬਮਾਂ ਕਰੀਆਂ ਨੇਗੀਆਂ ਉਸ ਸਮੇਂ ਦੇ ਵਿੱਚ sharry mann ਨੇ। ਫਿਰ ਇਹਨਾਂ ਦੀ ਇੱਕ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇਹਨਾਂ ਨੇ ਪਹਿਲੀ ਫਿਲਮ ਆਈ ਸੀਗੀ ਓਏ ਹੋਏ ਪਿਆਰ ਹੋ ਗਿਆ, ਜਿਹੜੀ ਕਿ ਫਿਲਮ ਬਹੁਤ ਹੀ ਵਧੀਆ ਸੁਪਰ ਹਿੱਟ ਰਹੀ, ਪਰ ਲੋਕਾਂ ਨੇ ਬਹੁਤ ਪਸੰਦ ਕਰੀ, ਪਰ ਇਹਨੂੰ ਇੰਨਾ ਜ਼ਿਆਦਾ ਰਿਸਪੌਂਸ ਸੀਗਾ ਜਿਹੜਾ ਉਸ ਸਮੇਂ ਨਹੀਂ ਮਿਲਿਆ। ਅਤੇ ਇਹ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਉਸੇ ਸਾਲ ਦੇ ਵਿੱਚ ਇੱਕ ਹੋਰ ਫਿਲਮ ਕਰੀ, ਜਿਹੜੀ ਕਿ ਇਸ਼ਕ ਗਰਾਰੀ ਸੀਗੀ ਫਿਲਮ। ਇਹਦੇ ਵਿੱਚ ਇਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਕਿਉਂਕਿ ਉਸ ਸਮੇਂ ਉਹ ਫਿਲਮ ਦੇ ਵਿੱਚ ਮਿਸ ਪੂਜਾ ਸੀ ਜਿਹੜੀ ਉਹ ਇੱਕ ਐਕਟਰਨੀ ਦੇ ਤੌਰ 'ਤੇ, ਹੀਰੋਇਨ ਦੀ ਤੌਰ 'ਤੇ ਲੈਤੀ ਗਈ ਸੀਗੀ, ਜਿਹੜੀ ਕਿ ਮਿਸ ਪੂਜਾ ਦਾ ਪਹਿਲਾਂ ਬਹੁਤ ਵਧੀਆ ਰੈਪੂਟੇਸ਼ਨ ਸੀਗਾ ਬਣਿਆ ਹੋਇਆ, ਉਹ ਬਹੁਤ ਹੀ ਮਸ਼ਹੂਰ ਸੀਗੀ। ਦੋ ਹਜ਼ਾਰ ਅੱਠ ਦਸ ਦੇ ਵਿੱਚ ਬਹੁਤ ਸੁਪਰ ਹਿੱਟ ਕਲਾਕਾਰ ਸੀ, ਇਸ ਲਈ ਉਹ ਫਿਲਮ ਵਧੀਆ ਚੱਲੀ। ਇਹ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਫਿਲਮ ਵੀ ਕਰੀ ਸੀਗੀ ਮੈਰਿਜ ਪੈਲਸ, ਉਹ ਵਧੀਆ ਚੱਲੀ। ਦੋ ਤਿੰਨ ਫਿਲਮਾਂ ਕਰੀਆਂ ਨੇ ਇਹਨਾਂ ਨੇ ਅਤੇ ਸਾਰੀਆਂ ਫਿਲਮਾਂ ਨੇ ਜਿਹੜੀਆਂ ਕਿ ਵਧੀਆ ਚੱਲੀਆਂ ਨੇ। ਹੁਣ ਫਿਲਹਾਲ ਦੇ ਵਿੱਚ ਇਹਨਾਂ ਦੇ ਬਾਕੀ ਸਿੰਗਲ ਟਰੈਕ ਆਏ ਨੇਗੇ, ਜਿਹੜੇ ਕਿ ਉਹ ਬਹੁਤ ਹੀ ਮਸ਼ਹੂਰ ਹੋਏ ਨੇਗੇ, ਜਿਵੇਂ ਕਿ ਤਿੰਨ peg, hostel, Chandigarh waliye, ਸੋਹਣੇ ਮੁਖੜੇ ਦਾ ਕੀ ਕਰੀਏ, ਕਈ ਹੋਰ ਵੀ ਜਿਵੇਂ ਸੈਡ Song ਗਾਣੇ ਆਏ ਅਤੇ ਸੂਹੇ ਬੁੱਲ੍ਹ, ਬਹੁਤ ਹੀ ਹੋਰ ਵੀ ਜ਼ਿਆਦਾ ਮਤਲਬ ਸੈਡ Song ਗਾਣੇ ਆਏ ਸੀਗੇ ਅਤੇ ਇਹਨਾਂ ਨੇ ਸਿੰਗਲ ਟਰੈਕ ਕਰੇ ਨੇ ਜਿਹੜੇ ਕਿ ਬਹੁਤ ਹੀ ਵਧੀਆ ਸੁਪਰ ਹਿੱਟ ਰਹੇ ਨੇ। ਇਹ ਇੱਕ ਬਹੁਤ ਹੀ ਵਧੀਆ ਕਲਾਕਾਰ ਨੇਗੇ, ਬਹੁਤ ਹੀ ਲੋਕਾਂ ਦੇ ਮਤਲਬ ਲੋਕਾਂ ਦੇ ਵਿੱਚ ਵਿਚਰਨ ਵਾਲੇ ਕਲਾਕਾਰ ਨੇਗੇ ਅਤੇ ਇੱਕ ਹਸਮੁਖ ਇਨਸਾਨ ਨੇਗੇ, ਬਹੁਤ ਹੀ ਵਧੀਆ ਪੰਜਾਬੀ ਸਿੰਗਰ ਨੇਗੇ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਹੋਈ ਹੈ ਆਪਣੀ, ਤਾਂ ਵੀਡੀਓ ਨੂੰ ਲਾਇਕ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।